ਵੀ ਲੰਮੇ ਸਮੇਂ ਬਾਅਦ ਅੱਜ ਇੱਕ ਬਹੁਤ ਸੋਹਣਾ ਸੁਨੱਖਾ ਮੁੰਡਾ, ਪਿੰਡ ਜਗਤਪੁਰ ਜੱਟਾਂ ਤੇ ਬਾਪੂ ਲੰਬੜਦਾਰ ਆ ਤੇ ਆਪ ਵੈਸੇ ਉਨੀ ਲੰਬੜਦਾਰੀ ਨਹੀਂ ਹਲੇ ਕਰਨ ਲੱਗਿਆ, ਲੇਕਿਨ ਭਵਿੱਖ ਦੇ ਵਿੱਚ ਅਸੀਂ ਬਹੁਤ ਆਸਵੰਦ ਹਾਂ ਕਿ Daljinder Pangly ਅੱਜ ਸਾਡੇ ਦਰਮਿਆਨ ਨੇ ਔਰ ਇਹਨਾਂ ਦੇ ਗੋਤੀ ਜਿਹੜੇ ਆ, ਉਹਨਾਂ ਦੇ ਆਸਟ੍ਰੇਲੀਅਨ ਸਿੱਖ ਖੇਡਾਂ ਦੇ ਵਿੱਚ ਕਾਫੀ ਵੱਡਾ ਯੋਗਦਾਨ ਹੈ ਔਰ ਜਿਸ ਕਰਕੇ ਅਸੀਂ ਦਲਜਿੰਦਰ ਨੂੰ ਵੀ ਇਸ ਉਮੀਦ ਦੇ ਨਾਲ ਹੀ ਤੁਹਾਡੇ ਰੂਬਰੂ ਕਰੀਦਾ ਕਿ ਇੱਕ ਵਧੀਆ ਕਮਿਊਨਿਟੀ ਲੀਡਰ ਹੋਣ ਦੇ ਨਾਤੇ ਜਾਂ ਹੁਣ ਤੱਕ ਆਪਣੇ ਪ੍ਰੋਫੈਸ਼ਨ ਦੇ ਵਿੱਚ ਜਿੰਨੀ ਦਿਆਨਤਦਾਰੀ ਦੇ ਨਾਲ, ਜਿੰਨੇ ਅਨੁਸ਼ਾਸਨ ਦੇ ਨਾਲ ਉਸਨੇ ਕੰਮ ਕੀਤਾ, ਬੜੇ ਮਾਣ ਦੇ ਨਾਲ ਨਿੱਕੇ ਵੀਰ Daljinder Pangly ਨੂੰ ਤੁਹਾਡੇ ਰੂਬਰੂ ਕਰਦੇ ਹਾਂ। ਦਲਜਿੰਦਰ ਵੀਰ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਭਾਜੀ, thank you to everyone.
ਬੜੀ ਹੈਰਾਨੀ ਦੀ ਗੱਲ ਆ, ਮੀਂਹ ਪੈਣ ਡਿਆ, ਤੁਹਾਡੇ ਕੋਟ ਦੇ ਉੱਤੇ ਇੱਕ ਛਿੱਟ ਵੀ ਨਹੀਂ ਡਿੱਗੀ। ਹੁਣ ਅਸੀਂ ਸਵੇਰ ਦੇ ਰੌਲਾ ਪਾਈ ਜਾਂਦੇ ਕਿ ਵੀ ਭਾਈ ਬਾਰਿਸ਼ ਤੋਂ ਥੋੜਾ ਇਹਤਿਆਤ ਰੱਖਿਓ, ਤੇ ਤੁਸੀਂ ਤਾਂ ਜੇ ਹਿਸਾਬ ਨਾਲ ਆਏ, ਮੈਨੂੰ ਲੱਗਦਾ ਵੀ
ਭਾਜੀ, ਸਾਡਾ ਕੰਮ ਹਮੇਸ਼ਾ ਤਿਆਰ ਰਹਿਣਾ। ਠੀਕ ਹੈ, ਤੇ of course just start of the day.
ਜਿਹੜਾ ਫੌਜੀ ਆ, ਮੋਰਚਾ ਖਾਲੀ ਨਹੀਂ ਛੱਡਦਾ।
ਹਾਂਜੀ।
ਵੈਰੀ ਗੁੱਡ, ਵੈਰੀ ਗੁੱਡ, ਬਹੁਤ ਖੁਸ਼ੀ ਵਾਲੀ ਗੱਲ ਆ। ਸਾਨੂੰ ਦੱਸੋ ਅੱਜ ਦੇ ਦਿਨ ਬਾਰੇ, ਕਿਉਂਕਿ ਤੁਹਾਡਾ ਦਿਨ ਤਾਂ ਸੁੱਖ ਨਾਲ ਬਹੁਤ ਰੁਝੇਵਿਆਂ ਭਰਿਆ ਹੁੰਦਾ। ਅੱਜ ਦਾ ਦਿਨ ਕਿਵੇਂ ਰਿਹਾ ਸੋ ਫਾਰ?
ਸੋ ਫਾਰ ਭਾਜੀ, ਥਰਸਡੇ ਆ, ਥੋੜਾ ਅੱਜ ਰਿਲੈਕਸ, ਕਿਉਂਕਿ ਮੀਂਹ ਵੀ ਪੈ ਰਿਹਾ ਸੀਗਾ। ਘਰੋਂ ਹੀ ਬੈਠ ਕੇ ਥੋੜਾ ਕੰਮ ਕਾਰ ਕਰ ਰਹੇ ਸੀਗੇ।
Okay, good.
ਤੇ ਤੁਹਾਨੂੰ ਪਤਾ ਨਾਲ ਨਾਲ ਸੇਲਸ ਦੇ ਨਾਲ ਨਾਲ ਇੱਕ ਪੇਪਰ ਵਰਕ ਦੀ ਬੜੀ ਜ਼ਿੰਮੇਵਾਰੀ ਹੁੰਦੀ ਹੈ। ਤੇ ਉਹ ਵੀ ਆਪਾਂ ਨੂੰ ਪੂਰਾ ਰੱਖਣਾ ਪੈਂਦਾ ਹੈ। ਸੋ ਲਿਸਟਿੰਗਸ ਪ੍ਰੈਪਰੇਸ਼ਨ ਜਿਹੜੀਆਂ ਨੈਕਸਟ ਵੀਕ ਦੀਆਂ ਕਰਨੀਆਂ, ਸੋ ਉਹਨਾਂ ਸਾਰਿਆਂ ਦਾ ਬਸ ਉਹਦੇ ਲਈ ਵੀ ਟਾਈਮ ਚਾਹੀਦਾ ਹੈ। ਬਸ ਅੱਜ ਉਹ ਚੱਲ ਰਿਹਾ। ਤੇ ਉਸ ਤੋਂ ਬਾਅਦ ਦੋ ਤਿੰਨ ਵਿਊਇੰਗ ਹੈਗੀਆਂ ਆ। ਹਾਂਜੀ।
ਸਾਡੇ ਬਹੁਤ ਸਤਿਕਾਰਯੋਗ ਵੀਰ ਅਵਤਾਰ ਤਰਕਸ਼ੀਲ ਹੋਣੀ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਇਸ ਵਕਤ ਸਕਰੀਨ ਦੇ ਉੱਤੇ ਮੈਂ ਤੁਹਾਡੀ ਤਸਵੀਰ ਦੇਖ ਰਿਹਾ, ਜਿਹਦੇ 'ਚ ਤੁਸੀਂ ਵਿਚਾਲੇ ਜਿਹੇ ਖੜੇ ਆ।
ਹਾਂਜੀ।
ਟੋਟਰਾ ਹਾਊਸ ਸਪਾਈਸ ਦੇ ਵਿੱਚ ਆਪਾਂ ਸਾਰੇ ਇਕੱਠੇ ਹੋਏ ਸੀ। ਮੈਂ ਬਹੁਤ ਉਮੀਦ ਦੇ ਵਿੱਚ ਹਾਂ ਕਿ ਸਾਡਾ ਜਿਹੜਾ ਭਾਈਚਾਰਾ ਇਸ ਤਰ੍ਹਾਂ ਦੇ ਪਰਉਪਕਾਰੀ ਕਾਰਜਾਂ ਦੇ ਵਿੱਚ ਵੀ ਜਿੱਦਾਂ ਤੁਸੀਂ ਜੁਟੇ ਹੋਏ ਆ, ਇੱਦਾਂ ਹੀ ਜੁਟਿਆ ਰਹੂਗਾ। ਤੇ ਅੱਗੇ ਚੱਲ ਕੇ ਅਸੀਂ ਜ਼ਰੂਰ ਜਾਣਕਾਰੀ ਸਾਂਝੀ ਕਰਾਂਗੇ। Daljinder Pangly ਹੁਣੀ 0210564387 ਦੇ ਉੱਤੇ ਤੁਸੀਂ ਇਹਨਾਂ ਨੂੰ ਰੀਚ ਕਰ ਸਕਦੇ ਹੋ। ਥਿੰਕਿੰਗ ਆਫ ਸੈਲਿੰਗ, ਇੱਕ ਗੱਲ ਦਾ ਖਾਸ ਖਿਆਲ ਰੱਖੋ ਕਿ ਜਿਹੜੀ ਫ੍ਰੀ ਅਪਰੇਜ਼ਲ ਹੈ, ਉਹ ਤੁਹਾਡੇ ਲਈ Daljinder Pangly, ਕਦੇ ਵੀ ਤੁਸੀਂ ਕਾਲ ਕਰਨੀ ਜਾਂ ਮੈਸੇਜ ਛੱਡ ਦੇਣਾ, ਉਹ ਜ਼ਰੂਰ ਫੋਲੋ ਅਪ ਕਰਨਗੇ। ਇਸ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਨਵੀਆਂ ਲਿਸਟਿੰਗਸ ਨੇ, ਉਹਦੇ ਬਾਰੇ ਵੀ ਚਰਚਾ ਹੋਏਗੀ ਤੇ ਮੈਂ ਉਮੀਦ ਕਰਦਾ ਕਿ ਅੱਜ ਦੀ ਇਸ ਗੱਲਬਾਤ ਦੇ ਵਿੱਚੋਂ ਬਹੁਤ ਕੁਝ ਨਵਾਂ ਨਿਕਲ ਕੇ ਸਾਹਮਣੇ ਆਵੇਗਾ। ਭਾਜੀ ਅਵਤਾਰ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਪ੍ਰੋਗਰਾਮ ਦੇ ਵਿੱਚ ਜੁੜਨ ਦੇ ਲਈ ਔਰ ਜਿਹੜੇ ਵੀ ਭੈਣਾਂ ਭਰਾ ਜੁੜੇ ਹੋਏ ਨੇ, ਉਹਨਾਂ ਸਾਰਿਆਂ ਦੀ ਹਮਾਇਤ ਦੇ ਵਾਸਤੇ ਅਗਾਊਂ ਧੰਨਵਾਦ। ਦਲਜਿੰਦਰ ਜੀ, ਸਾਨੂੰ ਦੱਸੋ ਵੀ ਕਹਿੰਦੇ ਜੂਨ ਮਹੀਨੇ ਥੋੜਾ ਜਿਹਾ ਉਛਾਲ ਆਇਆ 0.25, ਇਹ ਗੱਲ ਸੱਚੀ ਹੈ?
ਸੇਲਸ ਦੇ ਟਾਈਮ ਦੇ ਨਾਲ ਨਾ ਭਾਜੀ, ਇਹ ਬੜਾ ਛੋਟਾ ਜਿਹਾ ਹੈਗਾ ਆ ਉਛਾਲ। ਇਹਦੇ ਮਤਲਬ ਇਹ ਹੋ ਗਿਆ ਕਿ ਥੋੜੀਆਂ ਸੇਲਸ ਹੋਣੀਆਂ ਸਟਾਰਟ ਹੋ ਗਈਆਂ।
ਓਕੇ, ਮਾਹੌਲ ਬਣ ਰਿਹਾ।
ਮਾਹੌਲ ਬਣ ਰਿਹਾ ਆ। ਔਰ ਲੋਕਾਂ ਨੂੰ, ਜਿੰਨੇ ਵੀ ਸਾਡੇ ਭੈਣ ਭਰਾ ਹੈਗੇ ਸਾਊਥ ਆਕਲੈਂਡ ਦੇ ਵਿੱਚ ਵੀ, ਕਈਆਂ ਨੂੰ ਮਿਲੀਦਾ ਆਪਾਂ, ਜਿਨ੍ਹਾਂ ਨੂੰ ਟਾਈਮ ਹੋ ਗਿਆ ਪ੍ਰਾਪਰਟੀ ਲੱਭਦਿਆਂ ਨੂੰ। ਠੀਕ ਹੈ ਜੀ, ਇੱਕ ਪਾਸੇ ਤਾਂ ਆਪਣੀ ਇਹ ਵੀ ਗੱਲ ਹੈਗੀ ਹੈ ਕਿ ਮਾਰਕੀਟ 'ਚ ਸਟਾਕ ਬਹੁਤ ਜ਼ਿਆਦਾ ਹੈਗਾ ਹੈ। ਸਭ ਤੋਂ ਹਾਈਐਸਟ ਸਟਾਕ ਇਸ ਟਾਈਮ ਪਿਆ ਹੈ ਮਾਰਕੀਟ ਦੇ ਵਿੱਚ, ਜੇ ਆਪਾਂ ਗੱਲ ਕਰੀਏ ਟ੍ਰੇਡ ਮੀ ਦੇ ਉੱਪਰ।
ਬਟ ਫਿਰ ਵੀ ਜਿਨ੍ਹਾਂ ਦੇ ਕੋਲ ਵਧੀਆ ਵੈਲਿਊ ਹੈਗੀ ਆ, ਜਿਨ੍ਹਾਂ ਕੋਲ ਵਧੀਆ ਲੋਨ ਜਿਨ੍ਹਾਂ ਦੀ ਹੈਗੀ ਆ, ਉਹਨਾਂ ਨੂੰ ਵਧੀਆ ਪ੍ਰਾਪਰਟੀਆਂ ਨਹੀਂ ਮਿਲ ਰਹੀਆਂ। ਇਹ ਵੀ ਇੱਕ ਪ੍ਰੋਬਲਮ ਹੈ ਸਭ ਤੋਂ ਵੱਡੀ, ਕਿਉਂਕਿ ਜਿੱਥੇ ਹੀ ਉਹ ਜਾਂਦੇ ਨੇ ਤੇ ਉੱਥੇ ਮਲਟੀਪਲ ਆਫਰ ਹੋ ਜਾਂਦਾ ਜਾਂ ਫਿਰ ਮੋਸਟਲੀ ਉਹ ਪ੍ਰਾਪਰਟੀ ਆਕਸ਼ਨਸ ਤੇ ਵਿਕ ਜਾਂਦੀਆਂ, ਚੰਗੀਆਂ ਪ੍ਰਾਪਰਟੀਆਂ।
ਜੀ। ਮੈਨੂੰ ਇਹ ਵੀ ਦੱਸੋ ਦਲਜਿੰਦਰ ਵੀ, ਜਿਹੜਾ ਮੁਲਕ ਦੇ ਵਿੱਚ ਤੁਹਾਡੇ ਤੋਂ ਪਹਿਲਾਂ ਹੁਣੇ-ਹੁਣੇ ਸਾਡੇ ਨਿੱਕੇ ਵੀਰ ਗੁਰਪ੍ਰੀਤ ਕੰਦੋਲਾ ਇੱਥੇ ਬੈਠੇ ਸਨ, ਉਹਨਾਂ ਨੇ ਸ਼ੈਲੇਸ਼ ਕੁਮਾਰ ਹੁਣਾਂ ਦੇ ਵੱਲੋਂ ਪੁੱਛੇ ਗਏ ਸਵਾਲ ਦੇ ਜਵਾਬ ਦੇ ਵਿੱਚ ਇਹ ਆਸ ਪ੍ਰਗਟ ਕੀਤੀ ਕਿ ਸ਼ਾਇਦ 3% ਉੱਤੇ ਆ ਜਾਏ ਜਾਂ ਸ਼ਾਇਦ ਇਹ ਵੀ ਚਾਂਸਸ ਹੈਗੇ ਕਿ ਹੋਲਡ ਕਰ ਲੈਣ ਹਲੇ 3.25 ਦੇ ਉੱਤੇ।
ਮੈਂ ਵੀ ਅੱਜ ਹੀ ਭਾਜੀ ਇੱਕ ਨਿਊਜ਼ ਦੇਖੀ ਆ ਜਿਹਦੇ ਚ ਇਕਨੋਮਿਸਟ ਨੇ ਕੀਤਾ ਹੈ ਕਿ ਥੋੜੇ ਜਿਹੜੇ ਇੰਟਰਸਟ ਰੇਟ ਆ ਹੋਰ ਥੱਲੇ ਜਾ ਸਕਦੇ ਆ। ਠੀਕ ਹੈ ਜੀ। ਸੋ ਇਹ ਜਸਟ ਅ ਨਿਊਜ਼, because ਮੈਂ ਕੋਈ ਫਾਈਨੈਂਸ਼ੀਅਲ ਐਡਵਾਈਜ਼ਰ ਨਹੀਂ ਹੈਗਾ ਤੇ I can't comment on those things, but looking at ਜੇ ਆਪਾਂ ਇੰਟਰਸਟ ਰੇਟ ਦੇਖੀਏ 4.79, 4.89, ਕਈ ਬੈਂਕਸ ਥੋੜਾ ਜਿਹਾ ਬੈਟਰ ਆਫਰ ਕਰ ਰਹੇ ਨੇ। ਜੇ ਆਪਾਂ ਗੱਲ ਕਰੀਏ ਭਾਜੀ 2016, 2017, 2018, 16 ਕੁ ਦੇ ਵਿੱਚ ਮੈਨੂੰ ਯਾਦ ਹੈ ਜਦੋਂ ਮੈਂ 15 ਚ ਘਰ ਲਿਆ ਸੀਗਾ ਤੇ ਮੇਰਾ ਜਿਹੜਾ ਇੰਟਰਸਟ ਰੇਟ ਸੀਗਾ 6.5% ਸੀਗਾ। ਠੀਕ ਹੈ ਜੀ।
ਤੇ ਤੁਹਾਨੂੰ ਉਦੋਂ ਹੀ ਲੱਗਦਾ ਹੋਣਾ ਵੀ ਯਾਰ
ਸਾਨੂੰ ਸੇਮ ਹੀ ਸਿਚੁਏਸ਼ਨ, ਸੇਮ ਹੀ ਸਟੋਰੀਜ਼ ਉਦੋਂ, ਬਟ ਸਾਡੀ ਕੀ ਸੀ, ਸਾਡੀ ਪ੍ਰਾਇੋਰਟੀ ਸੀਗੀ ਆਪਣਾ ਘਰ ਲੈਣਾ। ਤੇ ਅਸੀਂ ਕੋਈ ਜ਼ਿਆਦਾ ਮੈਟਰ ਨਹੀਂ ਕਰਦਾ ਕਿ 6.59 ਸੀਗਾ, 6.4 ਸੀਗਾ ਜਾਂ ਕੀ ਸੀਗਾ, ਸਾਨੂੰ ਜ਼ਰੂਰੀ ਸੀ ਕਿ ਘਰ। ਸੋ ਬੇਸਿਕਲੀ
ਔਰ ਤੁਹਾਡੇ ਵਰਗੀ ਸੇਮ ਬੋਟ ਦੇ ਉੱਤੇ ਬਹੁਤ ਸਾਰੇ ਲੋਕ ਇਸ ਵਕਤ ਸੇਲ ਕਰ ਰਹੇ ਆ, ਜਿਨ੍ਹਾਂ ਦੇ ਲਈ ਪ੍ਰਦੇਸ਼ ਦੇ ਵਿੱਚ ਆਪਣਾ ਇੱਕ ਜਾਇਦਾਦ ਦਾ ਟੁਕੜਾ ਹੋਣਾ ਬੜਾ ਲਾਜ਼ਮੀ ਆ। ਤੁਹਾਡਾ ਤਾਂ ਤਜਰਬਾ ਬਹੁਤ ਆ। ਨਵੇਂ ਜਿਹੜੇ ਯੰਗਸਟਰਸ ਨੇ, ਉਹਨਾਂ ਦੇ ਚਿਹਰੇ ਤੇ ਜਿਹੜੀ ਪੀਸ ਆਫ ਮਾਈਂਡ ਦੇਖੀ ਜਾ ਸਕਦੀ ਆ ਜਦੋਂ ਉਹਨਾਂ ਦਾ ਆਪਣਾ ਇੱਕ ਜਾਇਦਾਦ ਜਿਹੜੀ ਆ ਹੋ ਜਾਂਦੀ ਆ। ਤੇ ਰੀਸੈਂਟਲੀ ਮੈਂ ਦੇਖ ਰਿਹਾ ਤੁਹਾਡੇ ਨਾਲ ਕਾਫੀ ਯੰਗਸਟਰ ਜੁੜੇ ਹੋਏ ਆ। ਸੋ ਸਾਨੂੰ ਦੱਸੋ ਤਜਰਬਾ ਕਿਦਾਂ ਦਾ ਰਿਹਾ? ਆਮ ਲੋਕ ਜਿਹੜੇ 40 ਸਾਲ ਤੋਂ ਉੱਪਰ ਆ, ਉਹਨਾਂ ਦੀ ਸੋਚ ਕੀ ਆ ਇਸ ਮਾਮਲੇ 'ਚ? ਤੇ ਨਵੇਂ ਬੱਚੇ ਕੀ ਸੋਚਦੇ? ਜਿਹੜਾ ਉਦੋਂ ਵਾਲਾ ਦਲਜਿੰਦਰ ਜਿਹੜਾ ਮੁਲਕ 'ਚ ਨਵਾਂ ਨਵਾਂ ਆਇਆ ਸੀ, ਕੀ ਉਦੋਂ ਵਾਲੇ ਦਲਜਿੰਦਰ ਹੁਣ ਵੀ ਹੈਗੇ ਆ?
ਹਾਂਜੀ, ਬਹੁਤ ਹੈਗੇ ਆ ਭਾਜੀ।
ਹਾਂ, ਜਿਨ੍ਹਾਂ ਦੇ ਮਨ 'ਚ ਤਮੰਨਾ ਹੈ ਨਾ।
ਬਹੁਤ ਬਹੁਤ ਹੈਗੇ ਆ। ਦੇਖੋ, ਹੋਣੀ ਵੀ ਚੰਗੀ ਗੱਲ ਹੈ ਕਿਉਂਕਿ ਕੋਈ ਵੀ ਜਦੋਂ ਆਪਾਂ ਨਵਾਂ ਸਟੈਪ ਲੈਂਦੇ ਆ, ਚਾਹੇ ਨਵੀਂ ਕੰਟਰੀ ਚੂਜ਼ ਕਰਨੀ ਹੈ, ਚਾਹੇ ਤੁਸੀਂ ਪ੍ਰਾਪਰਟੀ, ਕਿਉਂਕਿ ਆਪਣੇ ਇੰਡੀਆ ਦੇ ਵਿੱਚ ਆਪਾਂ ਜਦੋਂ ਜੰਮਦੇ ਆ ਆਪਣੇ ਕੋਲ ਆਲਰੇਡੀ ਘਰਦਿਆਂ ਕੋਲ ਜਾਇਦਾਦ ਹੁੰਦੀ ਹੈ। ਠੀਕ ਹੈ ਜੀ। ਆਪਾਂ ਪੂਰੀ ਜ਼ਿੰਦਗੀ 'ਚ ਆਪਣੀ ਫੈਮਿਲੀਜ਼ ਨੂੰ ਘਰ ਵੇਚਦੇ ਜਾਂ ਘਰ ਖਰੀਦਦੇ ਦੇਖਿਆ ਨਹੀਂ। ਤੇ ਜਦੋਂ ਆਪਾਂ ਇਸ ਕੰਟਰੀ 'ਚ ਆਉਂਦੇ ਆ ਨਾ, ਇਹ ਸਾਡੇ ਲਈ ਇੱਕ ਨਵੀਂ ਚੀਜ਼ ਹੋ ਜਾਂਦੀ ਹੈ ਕਿ ਅਸੀਂ ਘਰ ਲੈਣਾ ਕਿੱਦਾਂ ਹੈ ਤੇ ਲੈ ਕੇ ਜਿਹੜਾ
ਵੈਸੇ ਵੀ ਉਹ ਗਾਣਾ ਹੈ ਨਾ ਬਲਜੀਤ ਮਾਲਵੇ ਦਾ ਵੀ ਉਹ ਮੌਜਾਂ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ।
100% ਭਾਜੀ।
ਕਿਉਂਕਿ ਬਾਪੂ ਦੇ ਪਰਛਾਵੇਂ ਹੇਠ ਰਹਿੰਦਿਆਂ ਸਾਨੂੰ ਕਦੇ ਅਹਿਸਾਸ ਹੀ ਨਹੀਂ ਹੋਇਆ ਵੀ ਯਾਰ ਅੱਛਾ ਇਦਾਂ ਹੁੰਦੀ ਆ, ਇਹਦੇ ਵਿੱਚ ਵਿਆਜ ਵੀ ਦੇਣਾ ਹੁੰਦਾ, ਇਹਦੇ ਵਿੱਚ ਮੂਲ ਵੀ ਨਾ ਪੇ ਕਰਨਾ ਪੈਂਦਾ। ਜਿੱਦਾਂ ਹੁਣ ਪਿੱਛੇ ਆ ਤਾਂ ਹੋਮ ਲੋਨ ਦਾ ਬਹੁਤ ਰਿਵਾਜ ਚੱਲ ਪਿਆ ਇੰਡੀਆ 'ਚ। ਪਹਿਲਾਂ ਉਹਨਾਂ ਸਮਿਆਂ ਦੇ ਵਿੱਚ ਅਸੀਂ ਤਾਂ ਕਦੇ ਇਹ ਗੱਲ ਸੁਣੀ ਹੀ ਨਹੀਂ ਸੀ ਕਿਉਂਕਿ ਪਿਤਾ ਪੁਰਖ ਹੀ ਬਹੁਤ ਕੁਝ ਸੀਗਾ।
ਆਪਾਂ ਸੁਣਿਆ ਨਹੀਂ ਸੀਗਾ, ਪਰ ਆਪਾਂ ਇੱਕ ਚੀਜ਼ ਯਾਦ ਕਰੀਏ ਕਿ ਆਪਾਂ ਜਿਹੜੇ ਜਿਨ੍ਹਾਂ ਦੇ ਕੋਲ ਜ਼ਮੀਨਾਂ ਪੰਜਾਬ ਦੇ ਵਿੱਚ ਤੇ ਆਪਾਂ ਉਹਨੂੰ ਲਿਮਟ ਕਹਿੰਦੇ ਆ।
ਹਾਂ ਵੀ ਲਿਮਟਾਂ ਟੁੱਟ ਗਈਆਂ, ਲਿਮਟਾਂ ਵੱਧ ਗਈਆਂ ਜੀ।
ਠੀਕ ਹੈ ਨਾ, ਲਿਮਟ ਪ੍ਰਾਪਰਟੀ ਦੇ ਉੱਪਰ ਉਹ ਖੇਤੀਬਾੜੀ ਜਿਹੜੀ ਫਾਰਮਿੰਗ ਲੈਂਡ ਹੈਗੀ, ਉਹ ਬੈਂਕਾਂ ਉਹਨਾਂ ਨੂੰ ਲਿਮਿਟ ਦਿੰਦੀਆਂ ਵੀ ਖੇਤ ਦਾ ਜੇ ਸਰਕਾਰੀ ਰੇਟ 15 ਲੱਖ ਰੁਪਈਆ।
ਲਿਮਿਟ ਦਿੰਦੀਆਂ ਕ੍ਰੈਡਿਟ ਕਾਰਡ ਹੀ ਆ ਉਹ।
ਐਗਜ਼ੈਕਟਲੀ। ਤੇ ਸਾਡੇ ਉੱਥੇ ਮੈਂ ਮੈਜੋਰਿਟੀ ਲੋਕ ਦੇਖਦਾ ਕਿ ਜਿਹੜੀ ਲਿਮਿਟ ਮਿਲਦੀ ਸੀ ਉਹਨਾਂ ਨੂੰ, ਉਹਨੂੰ ਆਪਣੇ ਪਰਸਨਲ ਯੂਜ਼ ਵਾਸਤੇ ਯੂਜ਼ ਕਰਦੇ ਸੀ। ਲੈਟਸ ਸੇ ਕਿਸੇ ਨੇ ਵਿਆਹ ਕਰਨਾ ਆ ਤੇ ਉਦੋਂ ਪੈਸਾ ਚੱਕ ਕੇ ਵਿਆਹ ਕਰਦੇ ਸੀ।
ਕੁੜੀ ਦਾ ਵਿਆਹ ਕਰਨਾ।
ਜੇ ਕਿਸੇ ਨੇ ਗੱਡੀ ਲੈਣੀ ਆ ਤੇ ਉਹਦੇ ਚੋਂ ਚੱਕ ਕੇ ਗੱਡੀ ਲੈਂਦੇ ਸੀ। ਤਾਂ ਇੱਥੇ ਵੀ ਇਹ ਚੀਜ਼ਾਂ ਹੈਗੀਆਂ ਨੇ। ਜੇ ਕਿਸੇ ਕੋਲ ਕੋਈ 1980s ਦੇ ਵਿੱਚ ਇੱਥੇ ਆਇਆ ਸੀਗਾ, ਜੇ ਕਿਸੇ ਨੇ ਕੋਈ 70,000 ਦੀ ਜਾਂ ਮਤਲਬ ਲੱਖ ਦੀ ਕੋਈ ਪ੍ਰਾਪਰਟੀ ਲਈ ਸੀ ਉਸ ਟਾਈਮ ਤੇ, 30 ਸਾਲ ਪੂਰੇ ਹੋ ਗਏ ਉਹਨਾਂ ਦੇ, ਉਹਨਾਂ ਕੋਲ ਫ੍ਰੀ ਲੈਂਡ ਪਈ ਹੈ, ਬਟ ਉਹਨਾਂ ਦੀ ਅੱਜ ਦੀ ਡੇਟ 'ਚ ਵੈਲਿਊ ਜੇ 12 ਲੱਖ ਹੈ ਤੇ that means ਕਿ ਬੈਂਕ ਉਹਨੂੰ ਕਹਿੰਦੀ ਕਿ ਮਿਲੀਅਨ ਡਾਲਰ ਤੁਸੀਂ ਲੈਣਾ, ਉਹਦੇ ਤੇ ਤੁਸੀਂ ਟੌਪ ਅਪ ਕਰਾ ਸਕਦੇ ਆ।
ਪਰ ਇਹ ਆ ਵੀ ਕਈ ਵਾਰੀ ਸਲਾਹਕਾਰ ਨਹੀਂ ਟੱਕਰਦਾ ਮੂਹਰੇ। ਮੈਂ ਤਾਂ ਇਹ ਵੀ ਚੀਜ਼ ਮਹਿਸੂਸ ਕੀਤੀ ਸਾਡੀ ਆਪਣੀ ਕਮਿਊਨਿਟੀ ਦੇ ਵਿੱਚ, ਮੈਨੂੰ ਹੋ ਸਕਦਾ ਕਈਆਂ ਨੂੰ ਬੁਰਾ ਲੱਗੇ, ਲੇਕਿਨ ਅਗਿਆਨਤਾ ਹੱਲੇ ਵੀ ਹੈਗੀ ਆ ਇਸ ਮਾਮਲੇ ਦੇ ਵਿੱਚ। ਕੋਈ ਗਾਈਡ ਕਰਨ ਵਾਲਾ ਹੈ ਨਹੀਂ ਦਲਜਿੰਦਰ ਵੀਰ, ਪ੍ਰਾਪਰਟੀ ਦੇ ਮਾਮਲੇ 'ਚ ਵੀ। ਹੁਣ ਤਾਂ ਚਲੋ ਨਵੇਂ ਮੁੰਡੇ ਕੁੜੀਆਂ ਬਹੁਤ ਆ ਗਏ ਔਰ ਉਹਨਾਂ ਦਾ ਹੋਮਵਰਕ ਬਹੁਤ ਆ, ਲੇਕਿਨ ਮੈਂ ਮਹਿਸੂਸ ਕਰਦਾ ਵੀ ਪਹਿਲੀਆਂ ਦੇ ਵਿੱਚ ਇਦਾਂ ਦੀ ਸਲਾਹ ਕਦੇ ਕਿਸੇ ਨੂੰ ਬਹੁਤ ਘੱਟ ਮਿਲਦੀ ਹੁੰਦੀ ਸੀ।
ਭਾਜੀ, ਇਹ ਜਿਹੜੀ ਗੱਲ ਤੁਸੀਂ ਕਹੀ ਹੈ ਨਾ, ਸਲਾਹਕਾਰ ਚੰਗਾ ਜਿਹੜਾ ਹੋਵੇ ਨਾ, ਉਹ ਤੁਹਾਨੂੰ ਮਤਲਬ ਤੁਹਾਡਾ ਫਾਈਨੈਂਸ਼ੀਅਲੀ ਸਲਾਹਕਾਰ ਚੰਗਾ ਹੋਣਾ ਚਾਹੀਦਾ ਹੈ। ਈਵਨ ਕਿ ਲਾਈਫ ਦੇ ਵਿੱਚ ਵੀ ਤੁਹਾਡਾ ਜਿਹੜਾ ਸਲਾਹਕਾਰ ਚੰਗਾ ਹੋਵੇ ਤਾਂ ਤੁਹਾਡੀ ਲਾਈਫ ਚੰਗੀ ਚੱਲਦੀ ਹੈ।
ਬਿਲਕੁਲ ਸਹੀ।
ਠੀਕ ਹੈ, ਤੁਹਾਡਾ ਪਾਰਟਨਰ ਚੰਗਾ ਹੈ ਤੇ ਤੁਹਾਡੀ ਲਾਈਫ ਚੰਗੀ ਚੱਲੂਗੀ। ਠੀਕ ਹੈ ਜੀ। ਸੋ ਫਾਈਨੈਂਸ਼ੀਅਲੀ ਐਡਵਾਈਜ਼ਿੰਗ ਜੇ ਕੋਈ ਵੀ ਤੁਸੀਂ ਕਿਸੇ ਤੋਂ ਲੈਂਦੇ ਆ ਤੇ ਤੁਹਾਡਾ ਵੀ ਬਣਦਾ ਫਰਜ਼ ਕਿ ਇਹ ਨਹੀਂ ਕਿ ਇਕੱਲਾ ਤੁਸੀਂ ਘਰ ਲੈ ਲਿਆ, ਤੁਸੀਂ ਉਹਦੇ ਨਾਲ ਬੈਠ ਕੇ ਆਪਣੀ ਡਿਸਕਸ਼ਨ ਕਰ ਸਕਦੇ ਆ ਕਿ ਭਾਜੀ ਕਿ ਤੁਸੀਂ 30 ਸਾਲ ਵਾਸਤੇ ਆਪਾਂ ਲੋਨ ਲੈ ਰਹੇ ਹਾਂ। ਠੀਕ ਹੈ ਜੀ, ਅਸੀਂ ਫਿਊਚਰ ਗੋਲ ਕੀ ਬਣਾਈਏ ਆਪਣਾ, ਕਿ ਤੁਸੀਂ ਇਕੱਲਾ ਇੱਕ ਹੀ ਘਰ ਲੈ ਕੇ ਰੱਖਣਾ ਪੂਰਾ 30 ਸਾਲ, ਕਿ ਤੁਸੀਂ ਆਪਦੀ ਇਨਵੈਸਟਮੈਂਟ ਪੋਰਟਫੋਲੀਓ ਨੂੰ ਵਧਾਉਣਾ?
ਬਿਲਕੁਲ ਸਹੀ।
ਜੇ ਤੁਸੀਂ ਵਧਾਉਣਾ ਤੇ ਤੁਸੀਂ ਫਾਈਨੈਂਸ਼ੀਅਲ ਐਡਵਾਈਜ਼ਰ ਤੋਂ ਸਲਾਹ ਲਓ ਤੇ ਪਲੱਸ ਰੀਅਲ ਐਸਟੇਟ ਏਜੰਟ, ਠੀਕ ਹੈ, ਤੁਹਾਡੇ ਕੋਲ ਰਾਈਟ ਪਰਸਨ ਹੋਣਾ ਬਹੁਤ ਜ਼ਰੂਰੀ ਹੈ ਜਿਹਦੇ ਤੋਂ ਤੁਸੀਂ ਸਲਾਹ ਲੈਂਦੇ ਆ।
ਬਿਲਕੁਲ ਸਹੀ।
ਅਸੀਂ ਸਲਾਹ ਦਿੰਦੇ ਆ ਭਾਜੀ, ਅਸੀਂ ਇਕੱਲਾ ਕਮਿਸ਼ਨ ਨਹੀਂ ਲੈਂਦੇ, ਅਸੀਂ ਸਲਾਹ ਦੇ ਕੇ ਅਗਲੇ ਦਾ ਫਾਇਦਾ ਵੀ ਕਰਦੇ ਆ ਕਿ ਵੀ ਜੇ ਤੁਸੀਂ ਇਸ ਤਰੀਕੇ ਨਾਲ ਚੱਲੋਗੇ ਤਾਂ ਤੁਸੀਂ ਫਿਊਚਰ 'ਚ ਬਣੋਗੇ ਇਸ ਚੀਜ਼ ਦੇ ਵਿੱਚ।
ਤੇ ਨਾਲੇ ਨਾਲ ਜੋੜ ਲੈਂਦੇ ਆ ਉਹਨੂੰ।
100% ਭਾਜੀ।
ਇਦਾਂ ਨਹੀਂ ਹੈਗਾ ਵੀ ਠੀਕ ਆ ਵੀ ਇੱਕ ਵਾਰ ਆਪਣਾ ਸੌਦਾ ਲਿਆ ਤੇ ਸੋਨੇ ਦੀ ਮੁਰਗੀ ਜਿਹੜੀ ਆ ਉਹ ਮੁੜ ਕੇ ਵੱਢ ਕੇ ਤਾਂ ਉਹਦੇ ਵਿੱਚੋਂ ਆਂਡੇ ਕੱਢਣ ਦੇ ਚੱਕਰ
ਨਹੀਂ, ਏਦਾਂ ਨਹੀਂ ਭਾਜੀ, ਕਿਉਂਕਿ ਜਦੋਂ ਰੀਅਲ ਐਸਟੇਟ ਸਟਾਰਟ ਕੀਤੀ ਸੀ ਨਾ, ਉਦੋਂ ਇਹ ਚੀਜ਼ ਨਹੀਂ ਸੋਚੀ ਸੀ ਕਿ ਵੀ ਆਪਾਂ ਇਕੱਲਾ ਪੈਸਾ ਕਮਾਉਣਾ ਆ।
ਬਿਲਕੁਲ ਸਹੀ।
ਠੀਕ ਹੈ, ਸਟਾਰਟਿੰਗ ਦੇ ਵਿੱਚ ਜਦੋਂ ਆਪਾਂ ਜੌਬ ਕਰਦੇ ਆ ਕੋਈ ਵੀ, ਜਦੋਂ ਕੰਟਰੀ 'ਚ ਆ ਕੇ, ਤੇ ਆਪਾਂ ਹਮੇਸ਼ਾ ਹੀ ਹੁੰਦਾ ਕਿ ਇਸ ਜੌਬ ਤੋਂ ਅੱਗੇ ਵਾਲੀ ਜੌਬ ਵਧੀਆ ਹੋਵੇ, ਉਸ ਤੋਂ ਅੱਗੇ ਵਾਲੀ ਜੌਬ ਵਧੀਆ ਹੋਵੇ। ਤਾਂ ਮੈਨੂੰ ਜਦੋਂ ਮੈਂ ਦੇਖਦਾ ਹੁੰਦਾ ਸੀਗਾ ਤੇ ਮੈਨੂੰ ਲੱਗਦਾ ਹੁੰਦਾ ਸੀ ਕਿ ਇਹ ਜੌਬ ਵਧੀਆ ਆ ਕਿਉਂਕਿ ਇਹਦੇ ਤੇ ਤੁਹਾਡੇ ਤੇ ਕੋਈ ਛਿੱਟਾ ਨਹੀਂ ਪੈਂਦਾ। ਪਰ ਜਦੋਂ ਤੁਸੀਂ ਵਾਪਸ ਇਸ ਫੀਲਡ ਦੇ ਵਿੱਚ ਆਉਂਦੇ ਆ, ਤੁਸੀਂ ਆ ਕੇ ਦੇਖਦੇ ਆ, ਤੁਹਾਨੂੰ ਪਤਾ ਲੱਗਦਾ ਕਿ ਇੱਥੇ ਚੰਗੇ ਬੰਦੇ ਵੀ ਬਹੁਤ ਹੈਗੇ ਆ ਤੇ ਇੱਥੇ ਮਾੜੇ ਵੀ ਬਹੁਤ ਹੈਗੇ ਆ।
ਬਿਲਕੁਲ ਸਹੀ।
ਇਹ ਤੁਸੀਂ ਚੂਜ਼ ਕਰਨਾ ਕਿ ਤੁਹਾਡੇ ਕੋਲ ਚੰਗੇ ਬੰਦੇ ਨਾਲ ਤੁਸੀਂ ਰਹਿਣਾ ਆ ਕਿ ਤੁਸੀਂ ਮਾੜੇ ਨਾਲ ਰਹਿਣਾ ਆ।
ਪਰ ਸਾਨੂੰ ਜਿੰਨੇ ਕੁ ਮਿਲਦੇ ਚੰਗੇ ਹੀ ਮਿਲਦੇ ਆ, ਜਿਹਨਾਂ ਚੰਗਿਆਂ ਚੋਂ ਇੱਕ ਤੁਸੀਂ ਵੀ ਆ।
Thank you ਭਾਜੀ, ਤੁਹਾਡਾ ਹਮੇਸ਼ਾ ਮਾਣ ਰਹਿੰਦਾ ਆ ਕਿ ਇਸ ਚੀਜ਼ ਦਾ ਕਿ ਤੁਸੀਂ ਸਾਡਾ ਸਾਨੂੰ ਪਿਆਰ ਕਰਦੇ ਆ।
ਜਿਹੜੀਆਂ ਤੁਸੀਂ ਹੁਣੇ ਹੁਣੇ ਪ੍ਰਾਪਰਟੀਆਂ ਵੇਚੀਆਂ, ਮੈਂ ਨਾ ਉਹਨਾਂ ਤੇ ਨਿਗਾਹ ਮਾਰ ਰਿਹਾ ਸੀ। ਤੇ ਨਾਲ ਨਾਲ ਮੈਂ ਨਿਗਾਹ ਮਾਰ ਰਿਹਾ ਸੀ ਵੀ ਜਿਹੜੇ ਜਿਹੜੇ ਲੋਕਾਂ ਨੇ ਤੁਹਾਡੇ ਲਈ ਰੇਟ ਮਾਈ ਏਜੰਟ ਦੇ ਵਿੱਚ ਜਾ ਕੇ ਬਹੁਤ ਜੈਨੂਇਨਲੀ, ਬਹੁਤ ਆਰਗੈਨਿਕ ਜਿਹੜੇ ਵਿਚਾਰ ਦਿੱਤੇ ਆ ਔਰ ਮਨ ਪੜ੍ਹ ਕੇ ਜਿਹੜਾ ਬਹੁਤ ਖੁਸ਼ ਹੋਇਆ। ਹੁਣੇ ਹੁਣੇ ਜਿਹੜੀਆਂ ਤੁਸੀਂ ਪ੍ਰਾਪਰਟੀਆਂ ਵੇਚੀਆਂ, ਉਹਨਾਂ ਦੇ ਵਿੱਚ ਬੈਲਗੋਵਨ ਟੈਰੇਸ ਕੋਨੀਫਰ ਗਰੂਵ ਦੇ ਵਿੱਚ ਨੰਬਰ 41। ਫੇਰ ਇੱਕ ਬੜੀ ਸ਼ਾਨਦਾਰ, ਬਹੁਤ ਖੁੱਲੀ ਡੁੱਲੀ ਪ੍ਰਾਪਰਟੀ ਆ, ਮੂਹਰੇ ਆ ਖੁੱਲਾ ਮੈਦਾਨ ਪਿਆ ਕ੍ਰਿਕਟ ਦਾ, 97 ਟਾਈਡਲ ਰੋਡ ਮੈਂਗਰੀ ਦੇ ਵਿੱਚ। ਔਰ ਬਹੁਤ ਵਧੀਆ ਗੱਲ ਆ ਕਿ ਜਦੋਂ ਇਸ ਤਰ੍ਹਾਂ ਦੀਆਂ ਪ੍ਰਾਪਰਟੀਆਂ ਤੁਹਾਡੇ ਨਾਲ ਲਿਸਟਿੰਗ ਹੁੰਦੀਆਂ ਔਰ ਜਿਹੜਾ ਗਾਹਕ ਆ, ਜਿਹੜਾ ਸੈਲਰ ਆ, ਉਹ ਤਾਂ ਤੁਹਾਡੇ ਤੇ ਟਰਸਟ ਕਰਦਾ ਹੀ ਆ, ਫੇਰ ਹੀ ਬਾਇਰ ਜਿਹੜਾ ਉਸ ਰਾਹ ਤੇ ਤੁਰਦਾ।
ਭਾਜੀ, ਜਦੋਂ ਨਾ ਆਪਾਂ ਪ੍ਰਾਪਰਟੀ ਵੇਚਦੇ ਆ, ਜੇ ਫਰਜ਼ ਕਰੋ ਤੁਸੀਂ ਪ੍ਰਾਪਰਟੀ ਵੇਚਣੀ ਆ, ਤੁਸੀਂ ਕਿਹਦੇ ਕੋਲ ਜਾਓਗੇ? ਤੁਹਾਡੇ ਕੋਲ ਦੋ ਆਪਸ਼ਨਸ ਆ। ਪਹਿਲੀ ਆਪਸ਼ਨ ਆ ਕਿ ਜੇ ਤੁਹਾਡਾ ਕੋਈ ਭੈਣ ਭਰਾ ਨੇ ਜਾਂ ਕਿਸੇ ਫਰੈਂਡ ਨੇ ਪ੍ਰਾਪਰਟੀ ਵੇਚੀ ਹੈ, ਜਾਂ ਤੁਸੀਂ ਪੁੱਛੋਗੇ ਕਿਹੜੇ ਏਜੰਟ ਤੋਂ ਵੇਚੀ ਹੈ।
ਆਫ ਕੋਰਸ, ਪਹਿਲਾ ਸਵਾਲ ਹੀ ਇਹ।
ਪਹਿਲਾ ਸਵਾਲ ਇਹ ਹੈ। ਦੂਸਰਾ, ਤੁਸੀਂ ਗੂਗਲ ਕਰੋਗੇ। ਹੁਣ ਜਦੋਂ ਤੁਸੀਂ ਗੂਗਲ ਕਰਦੇ ਆ ਤੇ ਗੂਗਲ ਕਰਕੇ ਸਾਡੇ ਨਾਮ ਤੇ ਉਹਦੇ ਉੱਪਰ ਰਿਵਿਊ ਆ ਜਾਂਦੇ ਆ ਥੱਲੇ।
ਰਿਵਿਊ
ਸੋ ਰੇਟ ਮਾਈ ਏਜੰਟ ਇੱਕ ਐਸਾ ਪਲੇਟਫਾਰਮ ਆ।
ਬਿਫੋਰ you go ahead, ਮੈਂ ਇੱਕ ਰਿਵਿਊ ਸ਼ਾਮਲ ਕਰਦਾ। ਨੰਬਰ 28 ਰੈਂਸਫੋਰਡ ਰੋਡ ਦੇ ਉੱਤੇ ਇੱਕ ਪ੍ਰਾਪਰਟੀ ਤੁਸੀਂ ਵੇਚੀ ਸੀ। ਉਹ ਕਹਿੰਦੇ, "I thought selling my house would be very stressful as I didn't know how to do it. I'm so glad I turned to Daljinder and asked him to be my realtor. He made all the worries disappear, took control of the situation, and we had an offer within few days or hours or whatever it is." It's really, really good experience. I can see ਕਿ ਲੋਕ ਜਿਹੜੇ ਆ ਇਸ ਚੀਜ਼ ਤੋਂ ਪੂਰੇ ਸੰਤੁਸ਼ਟ ਨਜ਼ਰ ਆਉਂਦੇ ਆ। ਹੁਣ ਤੁਸੀਂ ਆਪਣੀ ਗੱਲ ਪੂਰੀ ਕਰੋ।
ਭਾਜੀ, ਆਪਣਾ ਨਾ ਇੱਕ ਇਹ ਸਾਡੇ ਵਾਸਤੇ ਇੱਕ ਇਹ ਖੁਰਾਕ ਆ ਜਿਹੜੀ ਰੇਟ ਮਾਈ ਏਜੰਟ ਹੈ।
ਬਿਲਕੁਲ ਸਹੀ।
ਕਿਉਂਕਿ ਜਦੋਂ ਤੁਸੀਂ ਪ੍ਰਾਪਰਟੀ ਵੇਚਦੇ ਆ, ਵੇਚ ਕੇ ਤੁਸੀਂ 4-5 ਦਿਨ, 7 ਦਿਨ ਤੋਂ ਬਾਅਦ ਕਿਸੇ ਨੇ ਨਹੀਂ ਯਾਦ ਕਰਨਾ ਕਿ ਵਿਕ ਗਈ। ਅਸੀਂ ਅੱਗੇ ਨੂੰ ਮੂਵ ਔਨ ਕਰਦੇ ਆ। ਪਰ ਜਿਹੜਾ ਰੇਟ ਮਾਈ ਏਜੰਟ ਦੇ ਉੱਤੇ ਇੱਕ ਰਿਵਿਊ ਆਉਂਦਾ ਬਾਇਰ ਤੋਂ ਜਾਂ ਸੈਲਰ ਤੋਂ, ਇਹ ਉੱਥੇ ਰਹਿੰਦਾ ਆ। ਜਦੋਂ ਫਰਜ਼ ਕਰੋ ਆਪਣੇ ਪੰਜਾਬੀ ਤਾਂ ਬਹੁਤ ਘੱਟ ਦੇਖਦੇ ਨੇ ਜਾ ਕੇ, ਪਰ ਜਿਹੜੇ ਕਿਸੇ ਗੋਰੇ ਨੇ ਤੁਹਾਡਾ ਅਪਰੇਜ਼ਲ ਲੈਣਾ ਹੋਵੇ ਤੁਹਾਡੇ ਤੋਂ ਨਾ ਪ੍ਰਾਪਰਟੀ ਦਾ।
ਨਹੀਂ, ਮੇਰੇ ਵਰਗੇ ਘੱਟ ਦੇਖਦੇ, ਜਿਹੜੇ ਪੜ੍ਹੇ ਲਿਖੇ ਪੰਜਾਬੀ ਉਹ ਤਾਂ ਬਹੁਤ ਦੇਖਦੇ।
ਪੜ੍ਹੇ ਲਿਖੇ ਦੇਖਦੇ ਆ।
ਹੁਣ ਮੈਂ ਬਲਬੀਰ ਸਿੰਘ ਉਹਨਾਂ ਦੀ ਟਿੱਪਣੀ ਦੇਖ ਰਿਹਾ ਸੀ, "Very good person and honest agent, Daljinder Singh Pangly, real estate sales person."
Thank you.
ਮੈਨੂੰ ਇਹ ਵੀ ਲੱਗਦਾ ਵੀ ਜਦੋਂ ਤੁਹਾਡੀ ਨਾਭੀ ਪੱਗ ਤੇ ਅਸੀਂ ਕਲਗੀ ਲਾਈ ਸੀ, ਉਦੋਂ ਅਸੀਂ ਸੋਚਿਆ ਨਹੀਂ ਸੀ ਵੀ ਤੁਹਾਡਾ ਘੇਰਾ ਏਡਾ ਵੱਡਾ ਹੋ ਜਾਣਾ। ਇਹ ਤੁਹਾਡੀ ਦਿਆਨਤਦਾਰੀ ਦੇ ਸਿਰ ਤੇ ਹੀ ਇਹ ਘੇਰਾ ਵੱਡਾ ਹੋਇਆ, ਇਹ 'ਚ ਕੋਈ ਸ਼ੱਕ ਨਹੀਂ। ਜਰਨੈਲ ਸਿੰਘ ਹਜ਼ਾਰਾ ਹੁਣੀ ਜਿਹੜੇ ਖੁਦ ਵੀ ਰੀਅਲ ਅਸਟੇਟ ਦੇ ਵਿੱਚ ਨੇ, ਇੰਟਰਪ੍ਰੇਟਰ ਵੀ ਨੇ, ਜੇਪੀ ਵੀ ਨੇ, ਮਿਲਕ ਸ਼ੇਕ ਵੀ ਬਹੁਤ ਵਧੀਆ ਬਣਾਉਂਦੇ ਆ। ਉਹ ਹੇਸਟਿੰਗਸ ਤੋਂ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਇਹ ਸਾਡੇ ਸਿੰਘ ਸਾਹਿਬ ਨੇ ਜਿਹੜੇ ਕਿ ਹੁਣ ਨਵਾਂ ਗੁਰੂ ਘਰ ਉੱਥੇ ਜਿਹੜਾ ਸਥਾਪਨਾ ਹੋਈ ਆ, ਉਹਦੇ ਵਿੱਚ ਬਹੁਤ ਜ਼ੋਰ ਸ਼ੋਰ ਦੇ ਨਾਲ ਇਨਪੁਟ ਦੇ ਰਹੇ ਆ। ਸੋ ਜਿਹੜੀ ਇਸ ਵਕਤ ਪ੍ਰਾਪਰਟੀ ਦੀ ਆਪਾਂ ਗੱਲ ਚੱਲਦੀ ਸੀ ਆਪਣੀ, ਆਪਾਂ ਉਹਦੇ ਤੇ ਦਲਜਿੰਦਰ ਵੀਰ ਵਾਪਸ ਆਉਨੇ ਆ ਕਿ ਮੈਂ ਦੇਖ ਰਿਹਾ ਵੀ ਜਿਹੜਾ ਤੁਹਾਡਾ ਨੈਕਸਟ ਹੁਣ ਹੈਗਾ ਨਵ ਢਿੱਲੋਂ ਤੁਹਾਡੇ ਨਾਲ ਮੁੰਡਾ ਜਿਹੜਾ ਜੁਆਇਨ ਕੀਤਾ, ਮਾਝੇ ਵਾਲਾ ਭਾਊ। ਇਹ ਹੁਣ ਤੁਹਾਡੀ ਟੀਮ ਦੇ ਵਿੱਚ ਆ। ਤੇ ਤੁਹਾਡੇ ਦੋਵਾਂ ਦੇ ਸਾਂਝੇ ਯਤਨ ਜਿਹੜੇ ਆ, ਉਹ ਹੁਣ ਲਿਸਟਿੰਗ ਹੋਈ ਆ ਨੰਬਰ 9A Bernard street, ਪਾਪਾਟੋਏ ਦੇ ਵਿੱਚ। ਬਹੁਤ ਕੁਆਇਟ ਜਿਹੀ ਸਟਰੀਟ ਆ ਇਹ। ਮੇਰੇ ਖਿਆਲ 70s ਦੇ ਘਰ ਬਣੇ ਹੋਏ ਆ, ਲੇਕਿਨ ਬਹੁਤ ਵਧੀਆ ਬ੍ਰਿਕ ਐਂਡ ਟਾਈਲ ਬਿਲਟ ਜਿਹੜਾ ਘਰ ਆ। ਮੂਹਰੇ ਡਰਾਈਵੇ ਜਿਹੜਾ ਇਹਨੂੰ ਪੱਕਾ, ਮੀਂਹ ਦੇ ਵਿੱਚ ਚਿੱਕੜ ਵੀ ਨਹੀਂ ਹੋਣਾ। ਸੋ ਸਾਨੂੰ ਇਹ ਪ੍ਰਾਪਰਟੀ ਬਾਰੇ ਦੱਸੋ ਥੋੜਾ ਜਿਹਾ, ਕਿਉਂਕਿ ਪ੍ਰਾਈਸ ਬਾਈ ਨੈਗੋਸ਼ੀਏਸ਼ਨ ਆ।
ਪ੍ਰਾਈਸ ਬਾਈ ਨੈਗੋਸੀਏਸ਼ਨ ਆ ਭਾਜੀ, ਇਹ ਟਾਊਨ ਹਾਊਸ ਹੈਗਾ ਹੈ ਉੱਥੇ। ਸੋ ਇੱਥੇ ਜਿਹੜਾ ਇਹ ਚਾਰ ਬੈਡਰੂਮ ਹਾਂਜੀ, ਸੋ ਚਾਰ ਬੈਡਰੂਮ ਦਾ ਇਹ ਜਿਹੜਾ ਟਾਊਨ ਹਾਊਸ ਆ, ਸਿੰਗਲ ਗਰਾਜ ਦੇ ਨਾਲ।
ਡੈਕ ਬਹੁਤ ਸੋਹਣਾ ਬਣਿਆ ਬਾਰਬੀਕਿਊ ਕਰਨੇ ਨੂੰ।
ਔਰ ਇਹਦਾ ਤਕਰੀਬਨ 135 ਸਕੁਅਰ ਮੀਟਰ ਦਾ ਫਲੋਰ ਏਰੀਆ ਹੈ। ਸੋ ਟਾਈਟਲ ਤੇ ਇਹਦੇ ਸੀਸੀਸੀ ਹਜੇ ਪੈਂਡਿੰਗ ਹੈਗੇ ਆ, ਉਹ ਵੀ ਜਲਦ ਮੇਬੀ ਲਾਈਕ 3-4 ਵੀਕਾਂ ਦੇ ਵਿੱਚ ਵਿੱਚ ਆ ਜੂਗੇ।
Very nice.
ਔਰ ਜਿਹੜਾ ਪ੍ਰਾਈਸ ਰੇਂਜ ਹੈਗਾ ਆ ਪਾਪਾਟੋਏ ਦੇ ਵਿੱਚ, ਉਹ ਚਾਰ ਕੁ ਬੈਡਰੂਮ ਦਾ ਜਿਹੜਾ 8.5 ਦੇ ਨੇੜੇ ਤੇੜੇ ਹੈਗਾ ਆ।
ਬਹੁਤ ਵਧੀਆ।
ਸੋ ਜੇ ਕਿਸੇ ਨੇ ਵੀ
ਪਰ ਕਿੰਨੇ ਲੋਕ ਆ ਜਿਹੜੇ ਪਾਪਾਟੋਏ 'ਚ ਰਹਿਣਾ ਚਾਹੁੰਦੇ ਆ, ਪਰ ਪਾਪਾਟੋਏ 'ਚੋਂ ਕਹਿੰਦੇ ਪ੍ਰਾਪਰਟੀ ਮਿਲਦੀ ਨਹੀਂ ਭਾਜੀ, ਕੀ ਕਰੀਏ?
ਭਾਜੀ, ਪਾਪਾਟੋਏ ਦੇ ਵਿੱਚ ਮਤਲਬ ਮੈਂ ਕਈ ਵਾਰ ਤਾਂ ਹੈਰਾਨ ਹੋ ਜਾਂਦਾ, ਕਈ ਵਾਰ ਨਾ ਪ੍ਰਾਪਰਟੀ ਦੀ ਲੋਕੇਸ਼ਨ, ਕਿਉਂਕਿ ਪਾਪਾਟੋਏ ਇਟਸੈਲਫ ਸਟਰੀਟ ਟੂ ਸਟਰੀਟ ਚੇਂਜ ਹੈ।
ਕੋਈ ਸ਼ੱਕ ਨਹੀਂ।
ਤੁਸੀਂ ਤਾਂ ਖੁਦ ਪਾਪਾਟੋਏ ਰਹੇ ਆ।
ਕੋਈ ਸ਼ੱਕ ਨਹੀਂ।
ਠੀਕ ਹੈ, ਕਿੰਨੇ ਸਾਲ ਤੁਸੀਂ ਰਹਿ ਗਏ ਆ।
ਬੜੀ ਵਰਸਟਾਈਲ,
ਤੁਹਾਡੇ ਦਾ ਨਾਮ ਦੇ ਨਾਲ ਪਾਪਾਟੋਏ ਲੱਗਿਆ ਹੋਇਆ ਹੈ।
ਜੀ ਜੀ ਧੰਨ ਭਾਗ,
ਠੀਕ ਹੈ, ਉਹਦਾ ਰੀਜ਼ਨ ਇਹ ਹੈ ਕਿ ਤੁਹਾਨੂੰ ਜਿਹੜਾ ਪਤਾ ਹੈਗਾ ਪਾਪਾਟੋਏ ਦਾ, you are well known person in Papatoetoe, not even Papatoetoe, Auckland wide ਜਿੰਨਾ ਵੀ ਹੈਗਾ ਤੁਹਾਨੂੰ ਜਾਣਦੇ ਆ। ਪਰ ਪਾਪਾਟੋਏ 'ਚ ਤੁਸੀਂ ਰਹੇ ਆ, ਤੁਹਾਨੂੰ ਪਤਾ ਹੈ ਕਿ ਸਟਰੀਟ ਟੂ ਸਟਰੀਟ ਵੇਰੀ ਕਰਦੀ ਹੈ ਪ੍ਰਾਈਸ।
ਬਿਲਕੁਲ ਸਹੀ।
ਸੋ ਜੇ ਡਿਪੈਂਡ ਕਰਦਾ ਕਿ ਜੇ ਤੁਸੀਂ ਇੱਧਰ ਮੋਟਾਟਾਊ ਸਾਈਡ ਖੜੇ ਹੈਗੇ ਆ, ਤਾਂ ਇਹਨੂੰ ਜਿਹੜਾ ਕਾਫੀ ਸ਼ਾਨਦਾਰ ਏਰੀਆ ਮੰਨਿਆ ਜਾਂਦਾ ਪਾਪਾਟੋਏ ਦਾ, ਇੱਥੇ ਪ੍ਰਾਈਸਿਸ ਡਿਫਰੈਂਟ ਨੇ। ਜੇ ਤੁਸੀਂ ਬ੍ਰਿਜ ਕ੍ਰਾਸ ਕਰਕੇ ਪਰਲੀ ਸਾਈਡ ਜਾਂਦੇ ਆ, ਤੁਸੀਂ ਓਲਡ ਪਾਪਾਟੋਏ ਜਾਂਦੇ ਆ, ਉਹਦੇ ਵਿੱਚ ਪ੍ਰਾਈਸਿਸ ਡਿਫਰੈਂਟ ਹੈਗੇ ਆ।
ਜਿਹੜਾ ਮੈਂਗਰੀ ਦੇ ਨਾਲ ਟੱਚ ਕਰਦਾ ਉਹ ਵੱਖਰਾ ਆ।
ਉਹ ਵੱਖਰਾ ਹੈ।
ਜਿਹੜਾ ਮਟੈਟੂ ਵਾਲਾ ਸਾਈਡ ਆ, ਉਹ ਬਿਲਕੁਲ ਵੱਖਰਾ ਉਹਦਾ ਉਹਦਾ ਅਰੋਮਾ ਜਿਹੜਾ ਹੈ, ਔਰਾ।
ਵੱਖਰਾ ਜੀ।
ਆ ਜਗਰਾਉਂ ਵਾਲਾ ਮਾਨ ਕਹਿੰਦਾ, "One of the best and honest real estate agent of our community."
Thank you Bhai.
Keep up the good work, Daljinder Pangly. ਕੀ ਬਾਤ ਹੈ! ਇਹਨੇ ਵੀ ਡੱਬੀਆਂ ਵਾਲਾ ਕੋਟ ਤੁਹਾਡੇ ਨੂੰ ਲੈ ਲਿਆ।
Thank you ਵੀਰੇ।
ਬਹੁਤ ਸੋਹਣੀ ਗੱਲ ਆ, ਜਦੋਂ ਨਵੇਂ ਮੁੰਡਿਆਂ ਨੂੰ ਤੁਸੀਂ ਪੂਰੀ ਸ਼ੌਕੀਨੀ 'ਚ ਦੇਖਦੇ ਆ ਤੇ ਤੁਹਾਡਾ ਮਾਣ ਵੱਧ ਜਾਂਦਾ, ਤੁਹਾਨੂੰ ਲੱਗਦਾ ਕਿ ਨਹੀਂ ਯਾਰ, ਨਵੇਂ ਜਿਹੜੇ ਮਾਈਗ੍ਰੈਂਟਸ ਆ, ਇਹ ਚੜ੍ਹਦੀ ਕਲਾ ਦੇ ਵਿੱਚ ਰਹਿਣ ਔਰ ਵਾਈਡਰ ਕਮਿਊਨਿਟੀ ਦੇ ਵਿੱਚ ਇਹਨਾਂ ਦਾ ਨਾਂ ਹੋਵੇ, ਕੱਲਾ ਸਿਰਫ ਪੰਜਾਬੀ ਸਮਾਜ ਤੱਕ ਹੀ ਨਹੀਂ, ਵਾਈਡਰ ਕਮਿਊਨਿਟੀ 'ਚ ਲੋਕ ਇਹਨਾਂ ਨੂੰ ਜਾਣਨ, ਤਾਂ ਕਿ ਉਹਨਾਂ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਜਿਹੜੇ ਸਾਡੇ ਵੱਲੋਂ ਆਉਣ, ਅਸੀਂ ਮਹਿਸੂਸ ਕਰੀਏ ਕਿ ਨਹੀਂ ਯਾਰ, ਬਹੁਤ ਅੱਛਾ।
100% ਭਾਜੀ, 100% ਹੈ ਕਿ ਜਦੋਂ ਕਮਿਊਨਿਟੀ ਗਰੋ ਕਰਦੀ ਹੈ ਨਾ, ਉਹਦੇ ਚ ਬੈਡ ਤੇ ਜਿਹੜੇ ਗੁੱਡ ਦੋਨੇ ਹੀ ਬਰਾਬਰ ਹੀ ਚੱਲਦੇ ਆ। ਇਕੱਲੀ ਆਪਣੀ ਕਮਿਊਨਿਟੀ ਦਾ ਕੰਮ ਨਹੀਂ ਹੈਗਾ, ਸਾਰੀਆਂ ਕਮਿਊਨਿਟੀਜ਼ ਜਿਹੜੀਆਂ ਤੁਸੀਂ ਦੇਖੋਗੇ, ਉਹਦੇ ਚ ਚੰਗੇ ਪਰਸੈਂਟੇਜ ਬੰਦੇ ਵੀ ਹੈਗੇ ਆ, ਮਾੜੇ ਵੀ ਹੈਗੇ ਆ।
ਅੱਛਾ, ਇੱਕ ਨਵਾਂ ਨਕੋਰ ਮਕਾਨ ਆ, ਨੰਬਰ 9A Bernard street, ਪਾਪਾਟੋਏ ਦੇ ਵਿੱਚ।
ਹਾਂਜੀ, ਇਹ ਨਵਾਂ ਹੈ।
ਸੋ ਸਾਨੂੰ ਇਹਦੇ ਬਾਰੇ ਵੀ ਥੋੜੀ ਜਾਣਕਾਰੀ ਦਿਓ।
ਇਹਦੇ ਬਾਰੇ ਆਪਾਂ ਗੱਲ ਕਰ ਲਈ ਹੈ ਭਾਜੀ ਆਲਰੇਡੀ।
ਅੱਛਾ।
ਹਾਂਜੀ।
ਇਹਦੇ ਬਾਰੇ ਚਰਚਾ ਹੋ ਗਈ ਹੈ ਆਪਣੀ।
ਹਾਂਜੀ।
ਤੇ ਓਕੇ।
ਉਹ ਨੰਬਰ 9 ਬਨੀ
ਜਿਹੜਾ ਬ੍ਰਿਕ ਐਂਡ ਟਾਈਲ ਆ,
ਉਹ ਬਨੀਥੋਪ ਹੈ ਜੀ, 9 ਬਨੀਥੋਪ ਸਟਰੀਟ, ਪਾਪਾਕੁਰਾ ਦੇ ਵਿੱਚ।
ਉਹ ਫਿਰ ਉਹ ਗਲਤ ਚ ਭੁਲੇਖਾ ਵੜ ਗਿਆ ਕਿਤੇ, ਕਿਉਂਕਿ ਉਹਦੇ ਮੂਹਰੇ ਵੀ 9A Bernard street ਹੈ।
ਨਹੀਂ ਨਹੀਂ, ਕੋਈ ਗੱਲ
ਮੈਂ ਉਹੀ ਦੇਖ ਰਿਹਾ, ਇਹ ਬ੍ਰਿਕ ਐਂਡ ਟਾਈਲ ਹੈ ਤੇ ਦੂਜਾ ਜਿਹੜਾ ਆਪਣੀ ਪ੍ਰਾਪਰਟੀ ਹੈ ਜੀ, ਉਹ ਥੋੜੀ ਹੈਗੀ ਆ ਆਪਣਾ ਡਬਲ ਸਟੋਰੀ। ਤੇ ਅਸਲ ਵਿੱਚ ਇਹ ਨੰਬਰ 9A Bernard street ਆ।
ਜਿਹੜੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਆ ਨਾ, ਜਿਹੜਾ ਨਵਾਂ ਟਾਊਨ ਹਾਊਸ ਹੈ, ਉਹ 9A Bernard street ਹੈ ਔਰ ਜਿਹੜਾ ਕਿ 135 ਸਕੁਅਰ ਮੀਟਰ ਦਾ ਤੇ 4 ਬੈੱਡਰੂਮ ਦਾ ਹੈਗਾ ਆ। ਸੋ ਇਹ 8.5 ਦੇ ਅਰਾਊਂਡ ਦਾ ਪਾਪਾਟੋਏ ਦੇ ਵਿੱਚ ਹੈ। ਔਰ ਜਿਹੜਾ ਆਪਣਾ 9 ਬਨੀਥੋਪ ਸਟਰੀਟ ਹੈਗਾ ਪਾਪਾਕੁਰਾ ਦੇ ਵਿੱਚ, ਇਹਦੀ ਜਿਹੜੀ ਲੈਂਡ ਹੈਗੀ ਆ, ਉਹ ਹੈਗੀ 1032 ਸਕੁਅਰ ਮੀਟਰ ਦੀ ਔਰ ਉਹ ਹੈਗਾ 4 ਬੈੱਡਰੂਮ, 1.5 ਬਾਥਰੂਮ ਤੇ ਐਕਸਟਰਨਲ ਗੈਰਾਜ ਹੈ ਭਾਜੀ ਉਹਦਾ।
ਸੋ ਉਹਦੇ ਵਿੱਚ ਅੱਗੇ ਸੰਭਾਵਨਾ ਹੈਗੀ, ਅੱਗੇ ਪੋਟੈਂਸ਼ੀਅਲ ਹੈਗਾ?
ਭਾਜੀ, ਪੋਟੈਂਸ਼ੀਅਲ ਹੈਗਾ ਆ ਅਗੇਨ, ਕਿਉਂਕਿ ਪਾਪਾਕੁਰਾ ਜਿਹੜਾ ਡਿਸਟ੍ਰਿਕਟ ਦੇ ਵਿੱਚ ਹੈ ਨਾ, ਵਿਓਲੀਆ ਕਾਫੀ ਪ੍ਰੋਬਲਮ ਕ੍ਰੀਏਟ ਕਰਦੀ ਆ ਸਬ ਡਿਵੀਜ਼ਨ ਵਾਸਤੇ। ਤਾਂ ਆਈਡੀਅਲੀ ਅਸੀਂ ਇਹ ਹੋਮ ਬਾਇਰ ਨੂੰ ਹੀ ਪ੍ਰਾਪਰਟੀ ਵੇਚ ਰਹੇ ਹਾਂ। ਸੋ ਇਹਦਾ ਜਿਹੜੇ ਪ੍ਰਾਈਸ ਰੇਂਜ ਹੈਗੀ ਆ ਅਰਾਊਂਡ ਅ ਮਿਲ ਤੇ ਗੁੱਡ ਨਿਊਜ਼ ਕਿ ਇਹਦੀ ਇਹ ਹੈ ਕਿ ਆਪਣੀ ਇਹ ਵੈਂਸਡੇ ਲਾਸਟ ਵੀਕ ਗਈ ਆ ਲਾਈਵ ਪ੍ਰਾਪਰਟੀ ਔਰ ਇਹ ਆਲਰੇਡੀ ਅੰਡਰ ਕੰਟਰੈਕਟ ਹੋ ਚੁੱਕੀ ਹੈ।
ਬਹੁਤ ਖੂਬ, ਬਹੁਤ ਖੂਬ। So thinking of selling, what is your property worth? Request an appraisal now. Daljinder Pangly ਨੂੰ ਨੇਸ਼ਨ ਵਾਈਡ ਕਿਤੋਂ ਵੀ ਤੁਸੀਂ ਕਾਲ ਕਰ ਸਕਦੇ ਹੋ। ਇਸ ਵਕਤ ਇਹ Harcourts Manurewa ਦੀ ਟੀਮ ਦੇ ਨਾਲ ਸੋਹਣੀ ਜਿਹੀ ਟਾਈ ਲਾ ਕੇ, ਧਾਰੀਆਂ ਵਾਲਾ ਕੋਟ ਪਾ ਕੇ ਆਪਣਾ ਫਰਜ਼ ਨਿਭਾ ਰਹੇ ਆ। 0210564387 ਦੇ ਉੱਤੇ ਉਹਨਾਂ ਨੂੰ ਤੁਸੀਂ ਮੈਸੇਜ ਕਰ ਸਕਦੇ ਹੋ ਜਾਂ ਫੋਨ ਕਰ ਸਕਦੇ ਹੋ। ਦਲਜਿੰਦਰ ਵੀਰ, ਆਖਰ ਦੇ ਵਿੱਚ ਸਾਡੇ ਨਵੇਂ ਤੇ ਪੁਰਾਣੇ ਭੈਣਾਂ ਭਰਾਵਾਂ ਨੂੰ ਤੁਹਾਡੇ ਵੱਲੋਂ ਕੀ ਸੰਦੇਸ਼ ਹੈ?
ਵੈਸੇ ਤਾਂ ਭਾਜੀ ਤੁਹਾਡੇ ਤੋਂ ਵਧੀਆ ਸੰਦੇਸ਼ ਕੋਈ ਦੇ ਨਹੀਂ ਸਕਦਾ, ਪਰ ਰਿਗਾਰਡਿੰਗ ਪ੍ਰਾਪਰਟੀ, ਜੇ ਤੁਸੀਂ ਹਜੇ ਵੀ ਸੋਚ ਰਹੇ ਆ ਕਿ ਪ੍ਰਾਪਰਟੀ ਹੋਰ ਸਸਤੀਆਂ ਹੋ ਜਾਣੀਆਂ ਆ ਜਾਂ ਤੁਹਾਨੂੰ ਮਤਲਬ ਕੋਈ ਵਧੀਆ ਡੀਲ ਮਿਲ ਜੂਗੀ ਹੋਰ, definitely deals are there, but ਆਪਣੇ ਆਪ ਨੂੰ ਰੋਕੋ ਨਾ, ਕਿਉਂਕਿ ਤੁਸੀਂ ਪਹਿਲਾ ਘਰ ਲੈਣਾ ਹੈ। ਜੇ ਤੁਸੀਂ ਪਹਿਲਾ ਘਰ ਲੈਣਾ ਆ ਤੇ ਉਹਨੂੰ ਤੁਸੀਂ ਆਪਣਾ ਵਧੀਆ ਆਪਣੀ ਬਿਲਡਿੰਗ ਇਨਸਪੈਕਸ਼ਨ ਕਰਾਓ, ਲਿਮ ਰਿਪੋਰਟ ਲਓ ਘਰ ਦਾ, ਦੇਖੋ ਜਗ੍ਹਾ ਵਗੈਰਾ ਕਿੰਨੀ ਹੈਗੀ ਆ, ਜੋ ਰਿਕੁਆਇਰਮੈਂਟਸ ਆਪਣੀ ਏਜੰਟ ਨੂੰ ਦੱਸੋ ਕਿ ਸਾਡੀ ਪਰਸਨਲ ਇਹ ਰਿਕੁਆਇਰਮੈਂਟ ਆ, ਸਾਨੂੰ ਉਹਦੇ ਹਿਸਾਬ ਦੇ ਨਾਲ ਤੁਸੀਂ ਪ੍ਰਾਪਰਟੀ ਲੈ ਕੇ ਦਿਓ। ਜਿਨ੍ਹਾਂ ਦੇ ਕੋਲ ਆਲਰੇਡੀ ਘਰ ਹੈਗਾ ਆ ਤੇ ਉਹ ਇਸ ਸੋਚ 'ਚ ਬੈਠੇ ਆ ਕਿ ਅਸੀਂ ਹੁਣ ਵੇਟ ਕਰਾਂਗੇ ਹਜੇ ਹੋਰ ਕਿ ਇਨਵੈਸਟਮੈਂਟ ਲੈਣੀ ਆ, ਕਦੋਂ ਲਵਾਂਗੇ, I think it is a good time to buy now ਐਕਸਪਲੋਰ ਕਰੋ।
because ਜ਼ਰੂਰ ਐਕਸਪਲੋਰ ਕਰਨਾ।
ਇਹ ਨਾ ਸੋਚੋ ਕਿ ਵੀ ਸ਼ਾਇਦ ਗਾਂਹ ਹੋਰ ਪ੍ਰਾਪਰਟੀ ਸਸਤੀ ਹੋ ਜੂਗੀ। ਹੋ ਵੀ ਸਕਦੀ ਹੈ, ਨਹੀਂ ਵੀ ਹੋ ਸਕਦੀ, ਸਾਨੂੰ ਨਹੀਂ ਪਤਾ ਇਸ ਚੀਜ਼ ਦਾ। ਪਰ ਕਰੰਟਲੀ ਤੁਸੀਂ ਉਹਨੂੰ ਪ੍ਰਾਪਰਟੀ ਨੂੰ ਐਜ਼ ਅ ਰੈਂਟਲ ਲੈ ਕੇ ਚੱਲੋ ਤੇ ਤੁਸੀਂ ਸ਼ਾਰਟ ਟਰਮ ਨਾ ਸੋਚੋ, ਤੁਸੀਂ ਲੌਂਗ ਟਰਮ ਸੋਚ ਕੇ ਚੱਲੋ ਕਿ ਜੇ ਤੁਸੀਂ ਅੱਜ ਪ੍ਰਾਪਰਟੀ ਲਈ ਹੈ ਤੇ ਇਹਨੂੰ 10 ਸਾਲ ਬਾਅਦ ਅਸੀਂ ਵੇਚ ਕੇ ਇਹ ਆਪਣੇ ਜਿਹੜਾ ਪਹਿਲਾ ਘਰ ਹੈਗਾ, ਉਹਦਾ ਅਸੀਂ ਜਿਹੜਾ ਮਾਰਗੇਜ ਡਾਊਨ ਕਰਨੀ ਹੈ।
ਵੈਰੀ ਗੁੱਡ। Very well said.
I think long term goals ਦੇ ਨਾਲ ਚੱਲੀਏ ਤਾਂ ਉਹ ਬੈਟਰ ਆਪਣੇ ਲਈ। ਹਾਂਜੀ।
Thank you very much. ਇਹ ਸਨ ਸਾਡੇ ਨਾਲ Daljinder Pangly. Daljinder Pangly ਹੋਣਾਂ ਦਾ ਲੰਮਾ ਤਜਰਬਾ ਹੈ ਇਸ ਖੇਤਰ ਦੇ ਵਿੱਚ ਔਰ ਉਹਨਾਂ ਦੀਆਂ ਜਿਹੜੀਆਂ ਡਿਟੇਲਸ ਨੇ ਉਹ ਸਕਰੀਨ ਦੇ ਉੱਤੇ ਮੌਜੂਦ ਨੇ। ਉਹਨਾਂ ਦੇ ਨਾਲ ਤੁਸੀਂ ਕਦੇ ਵੀ ਰਾਬਤਾ ਕਰਕੇ ਅਗਲੀ ਜਿਹੜੀ ਆਪਣੀ ਰਣਨੀਤੀ ਹੈ, ਖਾਸ ਤੌਰ ਤੇ ਪ੍ਰਾਪਰਟੀ ਦੇ ਵਿੱਚ ਇਨਵੈਸਟ ਕਿਵੇਂ ਕਰਨਾ ਜਾਂ ਫਸਟ ਹੋਮ ਬਾਇਰਸ ਜਿਹੜੇ ਨੇ ਉਹ ਕਦੇ ਵੀ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਨੇ। ਤੁਹਾਡਾ ਸਾਰਿਆਂ ਦਾ ਗੱਲਬਾਤ ਦੇ ਵਿੱਚ ਹਿੱਸਾ ਲੈਣ ਦੇ ਲਈ ਬਹੁਤ ਬਹੁਤ ਸ਼ੁਕਰੀਆ। ਮੈਂ ਉਮੀਦ ਕਰਦਾ ਹਾਂ ਕਿ Daljinder Pangly ਨੂੰ ਤੁਸੀਂ ਸੇਵਾ ਦਾ ਮੌਕਾ ਜ਼ਰੂਰ ਦਿਓਗੇ ਔਰ ਇਹ ਸਾਡਾ ਬਹੁਤ ਹੀ ਹੋਣਹਾਰ ਨੌਜਵਾਨ ਹੈ। ਇਹਦੇ ਅਨੁਸ਼ਾਸਨ, ਇਹਦੀ ਦਿਆਨਤਦਾਰੀ ਦੇ ਸਿਰ ਤੇ ਇਹਨੇ ਹਲੇ ਹੋਰ ਬਹੁਤ ਤਰੱਕੀ ਕਰਨੀ ਹੈ, ਲੇਕਿਨ ਮੇਰੀ ਦਿਲੀ ਇੱਛਾ ਕਿ ਇਸ ਦੀ ਤਰੱਕੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਯੋਗਦਾਨ ਜਿਹੜਾ ਉਹ ਜ਼ਰੂਰ ਹੋਵੇ। ਦਲਜਿੰਦਰ ਵੀਰ, ਬਹੁਤ ਮਿਹਰਬਾਨੀ, ਸ਼ੁਕਰੀਆ।
Thank you ਭਾਜੀ, thank you ਸਾਰਿਆਂ ਦਾ, ਸਾਰੇ ਲਿਸਨਰਸ ਦਾ ਜਿਨ੍ਹਾਂ ਨੇ ਮੈਨੂੰ 15-20 ਮਿੰਟ ਸੁਣਿਆ। ਹਾਂਜੀ, thank you so much.
Excellent, thank you.